ਅੱਜ ਦੋ ਦਿਲ ਦਹਿਲਾ ਦੇਣ ਵਾਲੀਆਂ ਵੱਡੀਆਂ ਘਟਨਾਵਾਂ ਦੀਆਂ ਵੱਡੀਆਂ ਖਬਰਾਂ ਨੇ, ਜਿਹੜਾ ਵੀ ਸੁਣਦਾ ਸੁਣ ਕੇ ਦਿਮਾਗ ਸੁੰਨ ਹੋ ਜਾਂਦਾ ਹੈ। ਪਹਿਲੀ ਘਟਨਾ, ਪੰਜਾਬ ਦੇ ਤਿੰਨ ਮੁੰਡਿਆਂ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ, ਤਿੰਨੇ ਮੁੰਡਿਆਂ ਦੀ ਮੌਤ ਹੋ ਚੁੱਕੀ ਹੈ ਤੇ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਖਬਰ ਹੈ ਕਿ ਪੰਚਕੂਲਾ ਦੇ ਵਿੱਚ ਇੱਕ ਕੁੜੀ ਤੇ ਦੋ ਮੁੰਡੇ ਜਿਨ੍ਹਾਂ ਦੀ ਉਮਰ ਵੀਹ ਤੋਂ ਪੱਚੀ ਸਾਲ ਹੈ, ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਹੁਣ ਤੁਹਾਨੂੰ ਦੋਵੇਂ ਘਟਨਾਵਾਂ ਬਾਰੇ ਪੂਰੀ ਜਾਣਕਾਰੀ ਦਿੰਨੇ ਆ। ਪਹਿਲੀ ਘਟਨਾ ਕਿ ਪੰਜਾਬ ਦੇ ਗੁਰਦਾਸਪੁਰ ਨਾਲ ਸੰਬੰਧਿਤ ਤਿੰਨ ਮੁੰਡਿਆਂ ਦਾ ਯੂਪੀ ਦੇ ਪੀਲੀਭੀਤ ਦੇ ਵਿੱਚ ਪੁਲਿਸ ਵੱਲੋਂ ਮੁਕਾਬਲੇ ਦੇ ਵਿੱਚ, ਐਨਕਾਊਂਟਰ ਦੇ ਵਿੱਚ ਖਾਤਮਾ ਕੀਤਾ ਗਿਆ ਔਰ ਪੁਲਿਸ ਇਹ ਦੱਸ ਰਹੀ ਹੈ, ਪੁਲਿਸ ਇਹ ਕਹਿ ਰਹੀ ਹੈ ਕਿ ਇਹ ਤਿੰਨੋਂ ਮੁੰਡੇ ਉਹ ਨੇ ਜਿਨ੍ਹਾਂ ਨੇ ਗੁਰਦਾਸਪੁਰ ਦੀ ਪੁਲਿਸ ਚੌਂਕੀ ਤੇ ਬੰਬ ਧਮਾਕਾ ਕੀਤਾ ਸੀ, ਹਮਲਾ ਕੀਤਾ ਸੀ ਔਰ ਪੁਲਿਸ ਪਿਛਲੇ ਦਿਨਾਂ ਤੋਂ ਇਹਨਾਂ ਦੀ ਪੈੜ ਨੱਪ ਰਹੀ ਸੀ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਸੱਤ ਅੱਠ ਲਗਾਤਾਰ ਪੁਲਿਸ ਥਾਣਿਆਂ ਤੇ ਚੌਂਕੀਆਂ ਦੇ ਉੱਪਰ ਧਮਾਕੇ ਹੋਏ ਸੀ ਔਰ ਉਦੋਂ ਤੋਂ ਪੁਲਿਸ ਕਹਿੰਦੀ ਹੈ ਕਿ ਅਸੀਂ ਇਹਨਾਂ ਦੀ ਪੈੜ ਨੱਪ ਰਹੇ ਸੀਗੇ ਔਰ ਟੈਕਨੀਕਲੀ ਜਾਣਕਾਰੀ ਆ ਰਹੀ ਸੀ ਸਾਡੇ ਕੋਲ ਕਿ ਇਹ ਵਿਅਕਤੀ ਹਰਿਆਣਾ, ਰਾਜਸਥਾਨ ਤੇ ਰਾਜਸਥਾਨ ਤੋਂ ਫਿਰ ਯੂਪੀ ਵੱਲ ਗਏ ਨੇ ਤੇ ਜਦੋਂ ਪੰਜਾਬ ਦੀ ਪੁਲਿਸ ਇਹਨਾਂ ਨੂੰ ਦਬੋਚਣ ਦੇ ਲਈ ਪੁਲਿਸ ਕਹਿੰਦੀ ਹੈ ਕਿ ਅਸੀਂ ਯੂਪੀ ਪਹੁੰਚੇ ਤਾਂ ਯੂਪੀ ਦੀ ਪੁਲਿਸ ਨੂੰ ਨਾਲ ਲਿਆ ਗਿਆ ਤੇ ਫਿਰ ਪੀਲੀਭੀਤ ਦੇ ਵਿੱਚ ਇਹਨਾਂ ਨੂੰ ਜਦੋਂ ਘੇਰਾ ਪਾਇਆ ਗਿਆ ਤਾਂ ਇਹਨਾਂ ਨੇ, ਪੁਲਿਸ ਕਹਿੰਦੀ ਹੈ, ਸਾਡੇ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਕਹਿੰਦੀ ਹੈ ਕਿ ਸਾਡੇ ਉੱਪਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਤਾਂ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਇਹਨਾਂ ਤਿੰਨਾਂ ਮੁੰਡਿਆਂ ਦੀ ਮੌਤ ਹੋ ਗਈ ਹੈ ਔਰ ਪੁਲਿਸ ਕਹਿੰਦੀ ਹੈ ਕਿ ਇਹਨਾਂ ਦੇ ਕੋਲੋਂ ਦੋ ਏ ਕੇ ਸੰਤਾਲੀ ਤੇ ਦੋ ਗਲੋਕ ਬਰਾਮਦ ਹੋਏ ਨੇ। ਹੁਣ ਪੁਲਿਸ ਦੇ ਮੁਤਾਬਕ ਇਹ ਸੱਚਮੁੱਚ ਇੱਕ ਬਹੁਤ ਵੱਡਾ ਤੇ ਭਿਆਨਕ ਗੈਂਗ ਸੀਗਾ ਜਿਸ ਦੇ ਇਹ ਵਿਅਕਤੀ ਪੁਲਿਸ ਇੱਕ ਬਹੁਤ ਵੱਡੇ ਮਾਰਕੇ ਵਜੋਂ ਮਾਰ ਦੇਣਾ ਦੱਸ ਰਹੀ ਹੈ। ਸੋ ਪੰਜਾਬ ਦੇ ਇਹ ਤਿੰਨ ਮੁੰਡੇ ਸੀਗੇ। ਔਰ ਦੂਜੀ ਘਟਨਾ, ਪੰਚਕੂਲਾ ਦੇ ਵਿੱਚ ਇੱਕ ਸਲਤਨਤ ਹੋਟਲ ਹੈ ਤੇ ਸਲਤਨਤ ਹੋਟਲ ਜਿਹੜਾ ਇਹ ਮੋਰਨੀ ਰੋਡ ਦੇ ਉੱਪਰ ਸਥਿਤ ਹੈ, ਉੱਥੇ ਇੱਕ ਬਹੁਤ ਵੱਡੀ ਵਾਰਦਾਤ ਹੋਈ ਹੈ। ਹੋਇਆ ਕੀ, ਹਿਸਾਰ ਦੀ ਇੱਕ ਕੁੜੀ ਸੀ ਜਿਹਦੀ ਉਮਰ ਵੀਹ ਇੱਕੀ ਸਾਲ ਹੈ ਤੇ ਦਿੱਲੀ ਦੇ ਦੋ ਮੁੰਡੇ ਸੀ ਜਿਨ੍ਹਾਂ ਦੀ ਉਮਰ ਤੇਈ ਚੌਵੀ ਸਾਲ ਹੈ। ਕੁੜੀ ਦਾ ਜਨਮ ਦਿਨ ਸੀ ਔਰ ਜਨਮ ਦਿਨ ਪਾਰਟੀ ਉੱਥੇ ਉਹ ਮਨਾਉਣ ਆਏ ਸੀ ਪੰਚਕੂਲੇ। ਰਾਤ ਨੂੰ ਜਦੋਂ ਉਹ ਇੱਕ ਗੱਡੀ ਦੇ ਵਿੱਚ ਬੈਠੇ ਸੀ ਤਾਂ ਉਹਨਾਂ ਨੂੰ ਇੱਕ ਹੋਰ ਗੱਡੀ ਉੱਥੇ ਆਉਂਦੀ ਹੈ, ਉਹ ਗੱਡੀ ਰੁਕਦੀ ਹੈ ਔਰ ਉਸ ਗੱਡੀ ਦੇ ਵਿੱਚੋਂ ਕੁਝ ਵਿਅਕਤੀ ਨਿਕਲਦੇ ਨੇ ਔਰ ਉਹ ਤਾਬੜ ਤੋੜ ਫਾਇਰਿੰਗ ਕਰ ਦਿੰਦੇ ਨੇ ਔਰ ਉਹ ਫਾਇਰਿੰਗ ਉਸ ਗੱਡੀ ਤੇ ਕੀਤੀ ਜਾਂਦੀ ਹੈ ਜਿਹਦੇ ਵਿੱਚ ਉਹ ਤਿੰਨੇ ਕੁੜੀ ਤੇ ਦੋ ਮੁੰਡੇ ਬੈਠੇ ਸੀ ਔਰ ਉਹਨਾਂ ਤਿੰਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਘਟਨਾ ਦੀ ਜਾਣਕਾਰੀ ਦੇ ਮੁਤਾਬਕ ਇਹਨਾਂ ਤਿੰਨਾਂ ਨੂੰ ਗੱਡੀ ਦੇ ਵਿੱਚ ਹੀ ਮਾਰਿਆ ਗਿਆ ਔਰ ਪਹਿਲਾਂ ਗੱਡੀ ਦੇ ਪਿਛਲੇ ਪਾਸੇ ਤੋਂ ਫਾਇਰਿੰਗ ਕੀਤੀ ਗਈ ਹੈ ਤੇ ਫਿਰ ਗੱਡੀ ਦੇ ਬਾਹਰੀ ਸ਼ੀਸ਼ਿਆਂ ਦੇ ਉੱਪਰੋਂ ਫਾਇਰਿੰਗ ਕਰਕੇ ਇਹਨਾਂ ਨੂੰ ਮਾਰ ਦਿੱਤਾ ਗਿਆ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਗੈਂਗਵਾਰ ਹੈ। ਉਹ ਜਿਹੜੇ ਦੋ ਨੌਜਵਾਨ ਮਾਰੇ ਗਏ ਨੇ, ਉਹਨਾਂ ਦੇ ਉੱਪਰ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਕਿਸੇ ਗੈਂਗ ਟੋਲੀ ਨਾਲ ਸੰਬੰਧਿਤ ਹੋ ਸਕਦੇ ਨੇ ਤੇ ਦੂਜੇ ਪਾਸੇ ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਉੱਪਰ ਵੀ ਇਹ ਸ਼ੱਕ ਹੈ ਕਿ ਉਹ ਕਿਸੇ ਗੈਂਗ ਦੇ ਬੰਦੇ ਸੀਗੇ ਔਰ ਉਹ ਉੱਥੋਂ ਇਹ ਵਾਰਦਾਤ ਕਰਨ ਤੋਂ ਬਾਅਦ ਭੱਜ ਚੁੱਕੇ ਨੇ। ਇਹ ਰਾਤ ਤਿੰਨ ਵਜੇ ਦੀ ਵਾਰਦਾਤ ਦੱਸੀ ਜਾ ਰਹੀ ਹੈ ਔਰ ਪੁਲਿਸ ਜਿਹੜੀ ਆ ਉਹ ਕਹਿ ਰਹੀ ਹੈ ਕਿ ਅਸੀਂ ਇਹਦੀ ਪੈੜ ਨੱਪ ਰਹੇ ਹਾਂ, ਅਸੀਂ ਇਹਦੀ ਛਾਣਬੀਣ ਕਰ ਰਹੇ ਹਾਂ। ਪੁਲਿਸ ਕਹਿੰਦੀ ਹੈ ਕਿ ਅਸੀਂ ਉਹ ਸਾਰੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਜਿਹੜੇ ਰਸਤਿਆਂ ਤੋਂ ਉਹ ਹਮਲਾਵਰ ਆਏ ਸਨ। ਹੁਣ ਤੁਸੀਂ ਦੇਖੋ, ਇਹ ਜਿਹੜੀ ਘਟਨਾ ਹੈ ਇਹ ਕਈ ਸਾਰੇ ਵੱਡੇ ਸਵਾਲ ਖੜੇ ਕਰਦੀ ਹੈ। ਪਹਿਲਾ ਸਵਾਲ ਕਿ ਜਿਹੜਾ ਉਹ ਇਲਾਕਾ ਹੈ ਉਹ ਕਾਫੀ ਹਾਈ ਸਿਕਿਉਰਿਟੀ ਵਾਲਾ ਦੱਸਿਆ ਜਾ ਰਿਹਾ, ਇਹਦੇ ਬਾਵਜੂਦ ਵੀ ਜੇਕਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਕੇ ਵਿਅਕਤੀ ਆਸਾਨੀ ਨਾਲ ਉੱਥੋਂ ਰਫੂ ਚੱਕਰ ਹੋ ਗਏ, ਤਿੱਤਰ ਹੋ ਗਏ, ਨਿਕਲ ਗਏ, ਤਾਂ ਫਿਰ ਕੀ ਸਿਕਿਉਰਿਟੀ ਹੈ, ਕੀ ਫਿਰ ਪੁਲਿਸ ਤੇ ਪ੍ਰਸ਼ਾਸਨ ਦੀ ਰਾਖੀ ਹੈ? ਜੇਕਰ ਅੰਨ੍ਹੇਵਾਹ ਫਾਇਰਿੰਗ ਹੋਈ ਤੇ ਵਿਅਕਤੀ ਆਰਾਮ ਦੇ ਨਾਲ ਉੱਥੋਂ ਨਿਕਲ ਗਏ ਨੇ, ਤਾਂ ਇਹ ਆਪਣੇ ਆਪ ਨਿਆਂ ਵਿਵਸਥਾ, ਕਾਨੂੰਨ ਵਿਵਸਥਾ ਦੇ ਉੱਪਰ ਇੱਕ ਵੱਡਾ ਸਵਾਲ ਹੈ। ਦੂਜਾ ਸਵਾਲ ਇਹਦੇ 'ਚ ਇਹ ਹੈ ਕਿ ਅੱਧੀ ਰਾਤ ਉਹ ਲੜਕੀ ਜਿਹੜੀ ਜਿਹੜੀ ਕਿ ਹਿਸਾਰ ਦੀ ਸੀਗੀ, ਦਿੱਲੀ ਦੇ ਮੁੰਡਿਆਂ ਨਾਲ ਉੱਥੇ ਕੀ ਕਰਨ ਆਈ ਸੀ? ਉਹਦਾ ਉਹਨਾਂ ਨਾਲ ਕੀ ਰਿਸ਼ਤਾ ਸੀ? ਦੋ ਮੁੰਡੇ ਤੇ ਇੱਕ ਕੁੜੀ। ਜਨਮ ਦਿਨ ਹੀ ਜੇ ਮਨਾਉਣਾ ਸੀ ਤਾਂ ਹਿਸਾਰ 'ਚ ਮਨਾਇਆ ਜਾ ਸਕਦਾ ਸੀ, ਦਿੱਲੀ 'ਚ ਮਨਾਇਆ ਜਾ ਸਕਦਾ ਸੀ, ਉਹਨਾਂ ਨੂੰ ਪੰਚਕੂਲਾ ਆਉਣ ਦੀ ਕੀ ਲੋੜ ਸੀ? ਹਾਂ, ਇੱਥੇ ਇੱਕ ਗੱਲ ਕਹੀ ਜਾ ਸਕਦੀ ਹੈ ਕਿ ਇਹ ਉਹਨਾਂ ਦੀ ਨਿੱਜੀ ਆਜ਼ਾਦੀ ਹੈ, ਪਰਸਨਲ ਫਰੀਡਮ ਹੈ, ਉਹ ਕਿਤੇ ਵੀ ਜਾਣ, ਉਹ ਚਾਹੇ ਬੰਬੇ ਜਾਣ, ਗੋਆ ਜਾਣ, ਕਲਕੱਤਾ ਜਾਣ, ਕਿਤੇ ਵੀ ਜਾਣ, ਇਹ ਉਹਨਾਂ ਦੀ ਪਰਸਨਲ ਆਜ਼ਾਦੀ ਦਾ ਮਾਮਲਾ ਹੈ। ਪਰ ਸਵਾਲ ਕਰਨ ਵਾਲੇ ਤਾਂ ਸਵਾਲ ਕਰਨਗੇ। ਤਾਂ ਇਹ ਮਾਮਲਾ ਕੀ ਹੈ? ਕੀ ਇਹ ਕੋਈ ਗੈਂਗਵਾਰ ਹੈ? ਕੀ ਇਹ ਕੁੜੀ ਦੀ ਕਿਸੇ ਦੋਸਤੀ ਦਾ ਮਾਮਲਾ ਹੈ? ਕੀ ਮਾਮਲਾ ਹੈ? ਇਹਦੀ ਅਜੇ ਛਾਣਬੀਣ ਹੋਣੀ ਬਾਕੀ ਹੈ। ਪਰ ਮੁੱਖ ਗੱਲ ਇਹ ਹੈ ਕਿ ਰੋਜ਼ਾਨਾ ਹੀ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਪੰਜਾਬ 'ਚ ਵੀ, ਹਰਿਆਣਾ 'ਚ ਵੀ। ਔਰ ਜਦੋਂ ਪੰਜਾਬ 'ਚ ਹੁੰਦੀਆਂ ਨੇ ਤਾਂ ਬੀਜੇਪੀ ਬੋਲਦੀ ਹੈ, ਵੇਖੋ ਜੀ ਇੱਥੇ ਕਾਨੂੰਨ ਵਿਵਸਥਾ ਨਹੀਂ ਹੈ, ਇੱਥੇ ਨਿਆਂ ਵਿਵਸਥਾ ਨਹੀਂ ਹੈ, ਇੱਥੇ ਕਤਲੋ ਗਾਰਤ ਹੈ। ਤੇ ਜਦੋਂ ਹਰਿਆਣੇ 'ਚ ਹੁੰਦੀ ਹੈ ਉਦੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਬੋਲ ਛੱਡਦੀ ਹੈ। ਪਰ ਜਿੱਥੇ ਜਿੱਥੇ ਇਹਨਾਂ ਦਾ ਰਾਜ ਹੈ, ਹੁਣ ਤੁਸੀਂ ਲੜੀਵਾਰ ਵੇਖ ਲਓ, ਹਿਮਾਚਲ ਪ੍ਰਦੇਸ਼ 'ਚ ਕਾਂਗਰਸ ਦੀ ਸਰਕਾਰ ਹੈ, ਵਾਰਦਾਤਾਂ ਉੱਥੇ ਵੀ ਹੋਈ ਜਾਂਦੀਆਂ ਨੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵਾਰਦਾਤਾਂ ਉੱਥੇ ਵੀ ਹੋਈ ਜਾਂਦੀਆਂ ਨੇ। ਤੇ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ। ਤਿੰਨੋਂ ਇੱਕੋ ਨਾਲ ਲੱਗਦੇ ਗੁਆਂਢੀ ਸੂਬੇ ਨੇ ਤੇ ਤਿੰਨ ਪਾਰਟੀਆਂ ਦੀਆਂ ਸਰਕਾਰਾਂ ਨੇ ਤੇ ਤਿੰਨਾਂ ਦੇ ਵਿੱਚ ਇੱਕੋ ਤਰ੍ਹਾਂ ਦਾ ਜੇ ਮਾਹੌਲ ਹੈ ਤਾਂ ਫਿਰ ਕੌਣ ਕਿਹਨੂੰ ਕੀ ਕਵੇਗਾ? ਇਹ ਤਾਂ ਹਮਾਮ 'ਚ ਨੰਗੇ ਨੇ, ਬੋਲਣ ਜੋਗੇ ਕੁਝ ਨਹੀਂ। ਪਰ ਇੱਥੇ ਆਮ ਲੋਕਾਂ ਦੀ ਸੁਰੱਖਿਆ ਕੀ ਮੰਨੀ ਜਾਵੇ? ਪੰਜਾਬ ਦੇ ਵਿੱਚ ਵੀ ਦਿਨ ਦਿਹਾੜੇ ਕਿੰਨੀਆਂ ਅਜਿਹੀਆਂ ਵਾਰਦਾਤਾਂ ਹੋਈਆਂ, ਘਰਾਂ 'ਚ ਵੜ ਕੇ ਗੋਲੀ ਮਾਰ ਦੇਣ ਵਰਗੀਆਂ ਘਟਨਾਵਾਂ ਹੋਈਆਂ ਨੇ ਔਰ ਰਸਤੇ 'ਚ ਜਾਂਦੇ ਲੋਕਾਂ, ਔਰਤਾਂ ਨੇ ਜਿਹੜੀਆਂ, ਕਿਵੇਂ ਉਹਨਾਂ ਦੇ ਮੋਬਾਈਲ ਖੋਹੇ ਜਾਂਦੇ ਨੇ, ਪਰਸ ਖੋਹੇ ਜਾਂਦੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਸ਼ਰੇਆਮ। ਔਰ ਇਹ ਸਾਰਾ ਕੁਝ ਇੱਥੋਂ ਦੀਆਂ ਸਰਕਾਰਾਂ ਦੇ ਪ੍ਰਬੰਧ ਦੇ ਉੱਪਰ ਇੱਕ ਵੱਡਾ ਸਵਾਲ ਖੜਾ ਕਰਦਾ। ਪਰ ਸਾਰੀਆਂ ਸਰਕਾਰਾਂ ਆਪੋ ਆਪਣੇ ਸੋਹਲੇ ਗਾ ਛੱਡਦੀਆਂ ਨੇ ਤੇ ਲੋਕਾਂ ਦੀ ਸੁਰੱਖਿਆ ਦਾ ਧਿਆਨ ਜਿੰਮਾ ਕਿਸੇ ਦਾ ਵੀ ਨਹੀਂ। ਤੁਸੀਂ ਦੇਖ ਲਓ, ਅੱਜ ਮਾੜਾ ਜਿਹਾ ਹਨੇਰਾ ਹੋ ਜਾਏ, ਛੇ ਵੱਜਣ, ਤਾਂ ਲੋਕੀ ਘਰੋਂ ਬਾਹਰ ਜਾਣਾ ਜਾਂ ਆਉਣਾ ਜਾਣਾ ਬੰਦ ਕਰ ਦਿੰਦੇ ਨੇ, ਕਿਉਂਕਿ ਸਭ ਨੂੰ ਇੰਜ ਲੱਗਦਾ ਹੈ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਹੈ। ਉਹ ਵੀ ਦੇਸ਼ ਇਸੇ ਹੀ ਧਰਤੀ ਤੇ ਨੇ ਜਿੱਥੇ ਰਾਤ ਨੂੰ ਬਾਰਾਂ, ਇੱਕ, ਦੋ ਵਜੇ ਵੀ ਉੱਥੋਂ ਦੀਆਂ ਲੜਕੀਆਂ ਲੌਂਗ ਡਰਾਈਵ ਤੇ ਜਾਂਦੀਆਂ ਨੇ, ਉਹ ਰਾਤ ਨੂੰ ਡਰਾਈਵ ਕਰਨ ਚਲੀਆਂ ਜਾਂਦੀਆਂ ਨੇ, ਘੁੰਮਣ ਜਾਂਦੀਆਂ ਨੇ, ਸੜਕਾਂ ਤੇ ਟਹਿਲਦੀਆਂ ਨੇ, ਪਰ ਕੋਈ ਵਾਰਦਾਤ ਨਹੀਂ ਹੁੰਦੀ। ਉਹ ਧਰਤੀ ਤੇ ਦੇਸ਼ ਨੇ। ਕੀ ਉਹਨਾਂ ਦੇਸ਼ਾਂ ਦੇ ਵਿੱਚ ਕਿਸੇ ਰੱਬ ਦੀ, ਕਿਸੇ ਗੈਬੀ ਸ਼ਕਤੀ ਦੀ ਵੱਧ ਕਿਰਪਾ ਹੈ? ਨਹੀਂ, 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 ਇਹੋ ਜਿਹੀ ਗੱਲ ਨਹੀਂ ਹੈ। ਅਸਲ ਕਹਾਣੀ ਹੈ, ਚੰਗਾ ਉੱਥੋਂ ਦਾ ਲੋਕਾਂ ਦੀ ਕਿਸਮਤ ਨਹੀਂ, ਚੰਗਾ ਉੱਥੋਂ ਦਾ ਸਿਸਟਮ ਹੈ। ਸਿਸਟਮ ਮੁੱਖ ਹੁੰਦਾ ਹੈ, ਪੋਲੀਟੀਕਲ ਸਿਸਟਮ, ਜਿਹਨੂੰ ਅਸੀਂ ਰਾਜਨੀਤਿਕ ਪ੍ਰਬੰਧ ਕਹਿੰਦੇ ਹਾਂ। ਰਾਜਨੀਤਿਕ ਪ੍ਰਬੰਧ ਦੀ ਕੁੱਖ ਚੋਂ ਹੀ ਸਭ ਕੁਝ ਚੰਗਾ ਜਾਂ ਮਾੜਾ ਜਨਮ ਲੈਂਦਾ ਹੈ। ਤਾਂ ਰਾਜਨੀਤਿਕ ਪ੍ਰਬੰਧ ਜਿਹੜੇ ਸਾਡੇ ਦੇਸ਼ ਚੱਲ ਰਿਹਾ ਹੈ, ਇਹਦੇ 'ਚ ਤੁਸੀਂ ਦੇਖ ਸਕਦੇ ਹੋ ਉਹਨਾਂ ਦੇਸ਼ਾਂ ਨਾਲੋਂ ਸਭ ਕੁਝ ਵੱਖਰਾ ਹੋ ਰਿਹਾ ਹੈ। ਔਰ ਸਾਡੇ ਦੇਸ਼ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਂ ਹਮਾਰਾ, ਪਰ ਸਵਾਲ ਇਹ ਹੈ ਕਿ ਜੇ ਸਾਡਾ ਦੇਸ਼ ਸਾਰੇ ਜਹਾਨ ਨਾਲੋਂ ਅੱਛਾ ਹੈ ਤਾਂ ਫਿਰ ਇੱਥੇ ਦਿਨ ਰਾਤ ਇਹੋ ਜਿਹੀਆਂ ਵਾਰਦਾਤਾਂ ਕਿਉਂ? ਨਾ ਇੱਥੇ ਔਰਤਾਂ ਸੁਰੱਖਿਅਤ ਨੇ, ਨਾ ਇੱਥੇ ਗਰੀਬ ਸੁਰੱਖਿਅਤ ਹੈ, ਨਾ ਇੱਥੇ ਲੋਕਾਂ ਦਾ ਜਾਨ ਮਾਲ ਸੁਰੱਖਿਅਤ ਹੈ, ਨਾ ਇੱਥੇ ਲੋਕਾਂ ਦਾ ਰੁਜ਼ਗਾਰ ਸੁਰੱਖਿਅਤ ਹੈ। ਸਾਰੇ ਜਹਾਨ ਤੋਂ ਅੱਛੇ ਕਹੇ ਜਾਂਦੇ ਇਸ ਦੇਸ਼ ਦੇ ਵਿੱਚੋਂ ਹਰ ਸਾਲ ਲੱਖਾਂ ਮੁੰਡੇ ਕੁੜੀਆਂ ਵੀਜ਼ੇ ਲਵਾ ਕੇ ਬਾਹਰਲੇ ਦੇਸ਼ਾਂ ਵੱਲ ਭੱਜ ਜਾਂਦੇ ਨੇ। ਜੇ ਇਹ ਸਾਰੇ ਜਹਾਨ ਨਾਲੋਂ ਅੱਛਾ ਸਰਕਾਰਾਂ ਨੇ ਬਣਾਇਆ ਹੁੰਦਾ ਜਾਂ ਰਹਿਣ ਦਿੱਤਾ ਜਾਂਦਾ, ਤਾਂ ਫਿਰ ਇੰਨੀ ਵੱਡੀ ਤਾਦਾਦ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਵੱਲ ਕਿਉਂ ਜਾਂਦੇ? ਨਾ ਇੱਥੇ ਰੁਜ਼ਗਾਰ ਹੈ, ਨਾ ਇੱਥੇ ਕੰਮ ਹੈ, ਨਾ ਇੱਥੇ ਚੰਗੀ ਜ਼ਿੰਦਗੀ ਹੈ, ਨਾ ਇੱਥੇ ਆਜ਼ਾਦੀ ਹੈ, ਨਾ ਇੱਥੇ ਸਦਰਾਂ ਤੇ ਚਾਅ ਪੂਰੇ ਹੁੰਦੇ ਨੇ। ਫਿਰ ਕਿਉਂ ਨਹੀਂ ਜਾਣਗੇ ਸਾਡੇ ਧੀਆਂ ਪੁੱਤ ਉਹਨਾਂ ਦੇਸ਼ਾਂ ਵੱਲ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਚਾਅ ਪੂਰੇ ਹੋ ਸਕਦੇ ਨੇ? ਭਾਵੇਂ ਕਿ ਬਗਾਨੇ ਦੇਸ਼ਾਂ ਵੱਲ ਜਾ ਕੇ ਉੱਥੇ ਵੀ ਇੱਕ ਬਹੁਤ ਭਿਆਨਕ ਪਿੰਜਰੇ ਦੇ ਵਿੱਚ ਪੈ ਜਾਂਦੇ ਨੇ ਤੇ ਬਹੁਤ ਭੈੜੀ ਤੇ ਮਸ਼ੀਨ ਨਾਲੋਂ ਵੀ ਭੈੜੀ ਜ਼ਿੰਦਗੀ ਬਤੀਤ ਕਰਦੇ ਨੇ। ਜਿਵੇਂ ਮਸ਼ੀਨ ਬਿਨਾਂ ਰੁਕੇ, ਬਿਨਾਂ ਅੱਕੇ ਥੱਕੇ ਕੰਮ ਕਰਦੀ ਹੈ, ਇਸੇ ਤਰ੍ਹਾਂ ਸਾਡੇ ਧੀਆਂ ਪੁੱਤ ਉਹਨਾਂ ਦੇਸ਼ਾਂ 'ਚ ਜਾ ਕੇ ਮਸ਼ੀਨਾਂ ਬਣ ਕੇ ਡਾਲਰ ਕਮਾਉਣ ਦੀ ਕੋਸ਼ਿਸ਼ ਕਰਦੇ ਨੇ। ਪੂਰੀ ਜ਼ਿੰਦਗੀ ਉਹਨਾਂ ਦੀ ਇਸੇ ਤਰ੍ਹਾਂ ਗੁਜ਼ਰ ਜਾਂਦੀ ਹੈ। ਡਾਲਰਾਂ ਦੀ ਭੁੱਖ ਉਹਨਾਂ ਨੂੰ ਕਦੇ ਅਹਿਸਾਸ ਨਹੀਂ ਹੋਣ ਦਿੰਦੀ ਕਿ ਉਹ ਜ਼ਿੰਦਗੀ ਨੂੰ ਕੱਟਣ ਨਹੀਂ, ਜਿਉਣ ਆਏ ਨੇ। ਜ਼ਿੰਦਗੀ ਇੱਕ ਵਾਰ ਮਿਲੀ ਹੈ, ਇਹ ਸਿਰਫ ਪੈਸੇ ਤੇ ਡਾਲਰ ਕਮਾਉਣ ਲਈ ਨਹੀਂ, ਇਹਨੂੰ ਜੀਣਾ ਵੀ ਹੁੰਦਾ। ਪਰ ਸਾਡੇ ਬਹੁਤ ਸਾਰੇ ਧੀਆਂ ਪੁੱਤ ਇੱਥੋਂ ਸਰਕਾਰਾਂ ਦੇ ਦੁਖੀ ਕੀਤੇ ਨਿਕਲਦੇ ਨੇ, ਉੱਥੇ ਜਾ ਕੇ ਮਸ਼ੀਨਾਂ ਬਣ ਜਾਂਦੇ ਨੇ। ਪਰ ਖੈਰ, ਜੋ ਵੀ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਦੇਸ਼ ਦੇ ਵਿੱਚ ਹੋ ਰਿਹਾ, ਉਹਦੇ ਬਾਰੇ ਸੋਚਣਾ ਬਣਦਾ ਹੈ। ਸੋਚੂਗਾ ਕੌਣ? ਜਿਹਦਾ ਦਿਮਾਗ ਸੋਚਵਾਨ ਹੋਵੇਗਾ, ਜਿਹਦੀ ਸਮਝ ਦਾ ਕੋਈ ਪੱਧਰ ਹੋਵੇਗਾ। ਬਾਕੀ ਸਾਰੇ ਤਾਂ ਉਹ ਕਹਿੰਦੇ ਨੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹ ਹਾਲਾਤ ਬਾਕੀ ਸਾਡੀ ਆਮ ਜਨਤਾ ਦੇ ਨੇ। ਪਰ ਸੋਚਣਾ ਬਣਦਾ ਹੈ, ਵਿਚਾਰਨਾ ਬਣਦਾ ਹੈ ਕਿ ਆਖਰ ਇਹ ਵਾਰਦਾਤਾਂ ਦਿਨ ਰਾਤ ਜਿਹੜੀਆਂ ਅਸੀਂ ਸੁਣ ਰਹੇ ਹਾਂ, ਇਹ ਕਿਉਂ ਹੋ ਰਹੀਆਂ ਨੇ? ਜਿਹੜੇ ਮੁੰਡੇ ਗੈਂਗ 'ਚ ਸ਼ਾਮਲ ਹੁੰਦੇ ਨੇ, ਗੈਂਗਸਟਰ ਬਣਦੇ ਨੇ, ਉਹ ਕਿਉਂ ਬਣਦੇ ਨੇ? ਕੀ ਕੋਈ ਮਾਂ ਕੀ ਕੋਈ ਮਾਂ ਆਪਣੇ ਬੱਚੇ ਨੂੰ ਗੈਂਗਸਟਰ ਜਾਂ ਅੱਤਵਾਦੀ ਬਣਾਉਣ ਲਈ ਪੈਦਾ ਕਰਦੀ ਹੈ? ਬਿਲਕੁਲ ਨਹੀਂ। ਕੀ ਕਿਸੇ ਬੱਚੇ ਦਾ ਜਮਾਂਦਰੂ ਇਹ ਸੁਪਨਾ ਹੁੰਦਾ ਕਿ ਮੈਂ ਵੱਡਾ ਹੋ ਕੇ ਅੱਤਵਾਦੀ ਜਾਂ ਗੈਂਗਸਟਰ ਬਣਾਂਗਾ? ਬਿਲਕੁਲ ਨਹੀਂ। ਔਰ ਜਿਹੜੇ ਵੀ ਮੁੰਡੇ ਇਸ ਦਲਦਲ ਵੱਲ ਜਾਂਦੇ ਨੇ, ਗੈਂਗਸਟਰ ਬਣਦੇ ਨੇ, ਕੀ ਉਹਦੇ ਜ਼ਿੰਮੇਵਾਰ ਉਹ ਆਪ ਨੇ?
ਜਿਹੜੇ ਵੀ ਧੀਆਂ ਪੁੱਤ ਨਸ਼ਿਆਂ ਦੀ ਦਲਦਲ 'ਚ ਫਸਦੇ ਨੇ, ਕੀ ਉਹਦੇ ਦੋਸ਼ੀ ਉਹ ਨੇ? ਨਾ, ਬਿਲਕੁਲ ਨਹੀਂ। ਜਿਹੜੇ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਜਾਂ ਗੈਂਗਸਟਰਪੁਣੇ ਦਾ ਸ਼ਿਕਾਰ ਹੋ ਰਹੇ ਨੇ, ਉਹ ਮੌਜੂਦਾ ਸਿਆਸਤਾਂ ਤੇ ਸਰਕਾਰਾਂ ਦੀ ਦੇਣ ਹੈ। ਗੰਦੀਆਂ ਸਿਆਸਤਾਂ ਨੇ ਜੋ ਗੰਦਾ ਮਾਹੌਲ ਪੈਦਾ ਕੀਤਾ ਹੈ, ਉਹਦੇ ਵਿੱਚੋਂ ਹੀ ਨਸ਼ਾਖੋਰੀ, ਗੈਂਗਸਟਰਵਾਦ ਤੇ ਹੋਰ ਜੋ ਮਾੜੀਆਂ ਪ੍ਰਵਿਰਤੀਆਂ ਨੇ ਉਹ ਨਿਕਲਦੀਆਂ ਨੇ, ਜਿਹਦਾ ਸਾਡੀ ਜਵਾਨੀ ਨੂੰ ਸ਼ਿਕਾਰ ਬਣਾਇਆ ਜਾਂਦਾ ਹੈ। ਜੇਕਰ ਸਾਡੇ ਦੇਸ਼ ਦੀਆਂ ਸਰਕਾਰਾਂ ਚਾਹਣ ਤਾਂ ਜਿਹੜੀ ਚੀਜ਼ ਮਿਲੇ ਹੀ ਨਾ, ਆਸ-ਪਾਸ ਹੋਵੇ ਹੀ ਨਾ, ਬੰਦਾ ਉਹਦਾ ਸ਼ਿਕਾਰ ਹੋ ਕਿਵੇਂ ਸਕਦਾ ਹੈ? ਮਸਲਨ ਜੇਕਰ ਸਾਡੇ ਆਸ-ਪਾਸ ਅੱਜ ਠੰਡ ਹੈ ਤਾਂ ਕਿਵੇਂ ਹੋ ਸਕਦਾ ਹੈ ਕਿ ਕੋਈ ਵਿਅਕਤੀ ਟੀ-ਸ਼ਰਟ ਦੇ ਵਿੱਚ ਘੁੰਮਦਾ ਫਿਰੇ? ਤੇ ਜੇਕਰ ਆਸ-ਪਾਸ ਗਰਮੀ ਦਾ ਮੌਸਮ ਹੋਵੇ ਤਾਂ ਕਿਵੇਂ ਹੋ ਸਕਦਾ ਹੈ ਕਿ ਕੋਈ ਵਿਅਕਤੀ ਕੋਟ ਲੋਈਆਂ ਲੈ ਕੇ ਤੁਰਿਆ ਫਿਰੇ? ਆਸੇ-ਪਾਸੇ ਦੇ ਮਾਹੌਲ ਮੁਤਾਬਕ ਚੱਲਣਾ ਪੈਂਦਾ। ਜੇਕਰ ਸਾਡੇ ਸਮਾਜ ਦੇ ਵਿੱਚ ਨਸ਼ਾ ਹੋਵੇ ਹੀ ਨਾ ਤਾਂ ਫਿਰ ਕਿਵੇਂ ਸਾਡੀ ਜਵਾਨੀ ਨਸ਼ਿਆਂ ਦਾ ਸ਼ਿਕਾਰ ਹੋ ਸਕਦੀ ਹੈ? ਨਹੀਂ ਹੋ ਸਕਦੀ। ਜਦੋਂ ਸਾਡੀਆਂ ਸਰਕਾਰਾਂ ਤੇ ਸਿਸਟਮ ਨੇ ਇਹ ਸਾਰਾ ਕੁਝ ਵਾਧੂ ਕੀਤਾ ਹੋਇਆ ਤਾਂ ਫਿਰ ਉਸ ਮਾਹੌਲ ਦਾ ਸ਼ਿਕਾਰ ਸਾਡੀ ਜਵਾਨੀ, ਸਾਡੇ ਬੱਚੇ ਹੁੰਦੇ ਨੇ। ਇੱਕ ਬਹੁਤ ਵੱਡੀ ਸਮੱਸਿਆ ਇਹ ਵੀ ਚੱਲ ਰਹੀ ਹੈ, ਕਹਿੰਦੇ ਨੇ ਕਿ ਸਾਡੇ ਮੌਜੂਦਾ ਨੌਜਵਾਨ ਪੀੜ੍ਹੀ ਦਾ ਕੰਮ ਕਰਨ ਨੂੰ ਮਨ ਨਹੀਂ ਕਰਦਾ, ਜੀ ਨਹੀਂ ਕਰਦਾ, ਵਿਹਲੀ ਰਹਿਣਾ ਚਾਹੁੰਦੀ ਹੈ। ਇਹ ਗੱਲ ਸੱਚ ਹੈ, ਪਰ ਕੀ ਇਹਦੀ ਦੋਸ਼ੀ ਸਾਡੀ ਜਵਾਨੀ ਹੈ? ਬਿਲਕੁਲ ਨਹੀਂ। ਅਸਲ 'ਚ ਜਿਹੜਾ ਵਰਕ ਕਲਚਰ ਸੀ ਉਹ ਸਾਡੇ ਸਮਾਜ 'ਚੋਂ ਜਾਣਬੁੱਝ ਕੇ ਖਤਮ ਕੀਤਾ ਗਿਆ। ਵਰਕ ਕਲਚਰ, ਕੰਮ ਸੱਭਿਆਚਾਰ ਖਤਮ ਕੀਤਾ ਗਿਆ। ਵਿਹਲੇ ਰਹਿਣ ਨੂੰ ਇੱਥੇ ਸਟੇਟਸ ਸਿੰਬਲ ਸਮਝਿਆ ਜਾਂਦਾ, ਵਿਹਲੇ ਰਹਿਣ ਨੂੰ ਇੱਥੇ ਟੌਰ ਸਮਝਿਆ ਜਾਂਦਾ। ਇਸੇ ਕਰਕੇ ਕੰਮ ਕਰਨ ਨੂੰ ਜਿਹੜੇ ਕੁਝ ਲੋਕ ਨੇ ਉਹ ਹੱਤਕ ਮਹਿਸੂਸ ਕਰਦੇ ਨੇ, ਬੇਇੱਜ਼ਤੀ ਮਹਿਸੂਸ ਕਰਦੇ ਨੇ। ਜਿਵੇਂ ਸਾਡੇ ਲੋਕ ਅਨੁਸ਼ਾਸਨ ਜਾਂ ਡਿਸਪਲਿਨ 'ਚ ਰਹਿਣ ਨੂੰ, ਨਿਯਮਾਂ 'ਚ ਰਹਿਣ ਨੂੰ ਠੀਕ ਨਹੀਂ ਸਮਝਦੇ, ਉਹਨੂੰ ਗੁਲਾਮੀ ਮੰਨਦੇ ਨੇ, ਇਸੇ ਤਰ੍ਹਾਂ ਕੰਮ ਕਰਨ ਬਾਰੇ ਵੀ ਨੈਗੇਟਿਵ ਵਿਚਾਰਧਾਰਾ ਇੱਥੇ ਪ੍ਰਚਲਿਤ ਹੈ। ਇਸੇ ਕਰਕੇ ਸਾਡੀ ਜਵਾਨੀ ਜਿਹੜੀ ਆ ਵਿਹਲੜਪੁਣੇ ਦਾ ਸ਼ਿਕਾਰ ਵੀ ਹੁੰਦੀ ਹੈ। ਸਿਸਟਮ ਤੇ ਸਰਕਾਰਾਂ ਦੇ ਇਹ ਸਭ ਕੁਝ ਪੈਦਾ ਕੀਤਾ ਗਿਆ। ਇਹ ਲੰਬੇ ਵਿਸ਼ੇ ਨੇ, ਇਹਨਾਂ ਤੇ ਫੇਰ ਕਦੇ ਡਿਟੇਲ 'ਚ ਗੱਲ ਕਰਦੇ ਰਵਾਂਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।